ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ। ਸੋ ਅੱਜ ਹੀ ਪਹੁੰਚੇ ਹਾਂ ਜਮਾਲਪੁਰ ਦੇ ਵਿੱਚ, ਜਿੱਥੇ ਦੱਸ ਦਈਏ ਕਿ ਨਾਰੀ ਚੇਤਨਾ ਕਲੱਬ ਦੇ ਵੱਲੋਂ ਜਿਹੜਾ ਕਿ ਅੱਜ ਸਾਉਣ ਦਾ ਜਿਹੜਾ ਤਿਉਹਾਰ ਹੈ, ਤੀਆਂ ਦਾ ਤਿਉਹਾਰ ਜਿਹੜਾ ਅੱਜ ਮਨਾਇਆ ਜਾ ਰਿਹਾ। ਗੱਲ ਕਰੀਏ ਕਿ ਸਾਉਣ ਦੇ ਮਹੀਨੇ ਦੀ, ਜਿਸ ਤਰ੍ਹਾਂ ਕਿ ਲਗਾਤਾਰ ਜਿਹੜਾ ਕਿ ਇਸ ਦਾ ਇੰਤਜ਼ਾਰ ਰਹਿੰਦਾ। ਸੋ ਅੱਜ ਨਾਰੀ ਚੇਤਨਾ ਕਲੱਬ ਦੇ ਵੱਲੋਂ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਦੇਵਾਂ ਕਿ ਕਿਸ ਤਰੀਕੇ ਨਾਲ ਜਿਹੜੀ ਬੋਲੀਆਂ ਪਾਈਆਂ ਜਾ ਰਹੀਆਂ ਨੇ ਔਰ ਪੀਂਘਾਂ ਝੂਟੀਆਂ ਜਾ ਰਹੀਆਂ ਨੇ, ਔਰ ਜਿਹੜੇ ਜਿਹੜੇ ਛੋਟੇ ਛੋਟੇ ਬੱਚੇ ਵੀ ਇਸ ਵਿੱਚ ਮੌਜੂਦ ਹੈ ਔਰ ਮਾਤਾਵਾਂ ਜਿਹੜੀਆਂ ਭੈਣਾਂ ਵੀ ਇਸ ਮੌਜੂਦ ਨੇ, ਜਿਹੜੀਆਂ ਕਿ ਸੋਹਣੇ ਸੋਹਣੇ ਸ਼ਿੰਗਾਰ ਕਰਕੇ ਇਸ ਮੌਕੇ ਤੇ ਪਹੁੰਚੀਆਂ ਨੇ। ਸੋ ਆਪਾਂ ਗੱਲਬਾਤ ਵੀ ਕਰ ਲਾਂਗੇ, ਤਸਵੀਰਾਂ ਜਿਹੜੀਆਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਦਵਾਂ ਕਿਸ ਤਰੀਕੇ ਨਾਲ ਜਿਹੜੀਆਂ ਬੋਲੀਆਂ ਪਾਈ ਜਾ ਰਹੀਆਂ ਨੇ। ਜੀ ਜੀ ਸੋ ਅੱਜ ਮਾਤਾ ਜੀ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਕਿ ਅੱਜ ਇਹ ਸਾਉਣ ਦੇ ਮਹੀਨੇ ਜਿਹੜਾ ਤਿਉਹਾਰ ਹੈ ਮਨਾਇਆ ਜਾ ਰਿਹਾ ਤੀਆਂ ਦਾ ਇਸ ਮੌਕੇ ਤੇ?
ਅਸੀਂ ਲਗਾਤਾਰ ਦਸ ਸਾਲ ਤੋਂ ਮਨਾ ਰਹੇ ਹਾਂ। ਮੈਂ ਮੈਂ ਇਹਨਾਂ ਦੀ ਮੈਂਬਰ ਹਾਂ। ਲਗਾਤਾਰ ਹੀ ਆਉਂਦੇ ਹਾਂ। ਇਕੱਠ ਬਹੁਤ ਜ਼ਿਆਦਾ ਹੁੰਦਾ ਕਿ ਮੌਸਮ ਨੂੰ ਦੇਖਦੇ ਹੋਏ ਕੁਛ ਸਾਨੂੰ ਸੀਗਾ ਵੀ ਅੱਜ ਮੌਸਮ ਦਾ ਕੀ ਮਿਜਾਜ ਹੈ। ਜਿੰਨਾ ਰਸ਼ ਹੁੰਦਾ ਅੱਗੇ ਬਹੁਤ ਜ਼ਿਆਦਾ ਤੁਸੀਂ ਹਮੇਸ਼ਾ ਹੀ ਦੇਖਦੇ ਹੋ, ਅੱਜ ਉਸ ਰਸ਼ ਕੁਛ ਘਟਿਆ ਹੋਇਆ ਅਤੇ ਹੌਲੀ ਹੌਲੀ ਬੀਬੀਆਂ ਆਉਣਗੀਆਂ, ਸੱਤ ਵਜੇ ਤੱਕ ਅੱਠ ਵੀ ਵੱਜ ਜਾਂਦੇ ਨੇ, ਡੀਜੇ ਚੱਲਦੇ ਰਹਿੰਦੇ ਨੇ, ਮਸਤੀ ਦੇ ਵਿੱਚ ਕੁੜੀਆਂ ਨੱਚਦੀਆਂ ਰਹਿੰਦੀਆਂ ਨੇ ਅਤੇ ਸਾਨੂੰ ਕੋਈ ਉਹ ਹੁੰਦਾ ਬੜੀ ਮੁਸ਼ਕਲ ਦੇ ਨਾਲ ਡੀਜੇ ਬੰਦ ਕਰਿਆ, ਅਜੇ ਹੋਰ ਨੱਚਣਾ।
ਹੂੰ
ਮੈਡਮ ਸਮਾਂ ਥੋੜ੍ਹਾ ਹੀ ਲੱਗਿਆ ਹੋਇਆ, ਤੁਸੀਂ ਹੁਣ ਦੇਖੋਗੇ ਦਸ ਮਿੰਟ ਤੱਕ ਕਿੰਨਾ ਰਸ਼ ਹੁੰਦਾ।
ਜੀ
ਸਿਰਫ
ਕਿਤੇ ਨਾ ਕਿਤੇ, ਹਾਂਜੀ, ਕਿਤੇ ਨਾ ਕਿਤੇ ਦੇਖਿਆ ਜਾਂਦਾ ਸੀਗਾ ਕਿ ਪਹਿਲੇ ਸਮੇਂ ਦੇ ਵਿੱਚ ਜਿਹੜਾ ਕਿ ਕਾਫੀ ਤੰਦ ਪਾਏ ਜਾਂਦੇ ਸੀਗੇ, ਚਰਖੇ ਕੱਤੇ ਜਾਂਦੇ ਸੀਗੇ, ਅਨੇਕਾਂ ਪ੍ਰਕਾਰ ਦੀਆਂ ਜਿਹੜੀਆਂ ਪੱਖੀਆਂ ਵੀ ਝੱਲੀਆਂ ਜਾਂਦੀਆਂ ਸੀ, ਅਨੇਕਾਂ ਅਨੇਕਾਂ। ਅੱਜ ਉਹ ਤੰਦ, ਅੱਜ ਉਹ ਪੰਖੀਆਂ, ਅੱਜ ਉਹ ਪੀਂਘਾਂ ਕਿੱਥੇ ਚਲੇ ਗਈਆਂ?
ਇਹਨਾਂ ਦੀ ਥਾਂ ਪੱਖੀਆਂ ਦੀ ਥਾਂ ਤਾਂ ਲੈ ਲਈ ਏਸੀਆਂ ਨੇ ਲੈ ਲਈ, ਫਰਾਟੇ ਪੱਖਿਆਂ ਨੇ ਲੈ ਲਈ, ਅਤੇ ਉੱਥੇ ਲੋਕ ਕੀ ਕਰਨ? ਕਿਸੇ ਨੂੰ ਬਹੁਤੇ ਲੋਕਾਂ ਨੂੰ ਤਾਂ ਇਹ ਨਹੀਂ ਪਤਾ ਪੱਖੀਆਂ ਕੀ ਹੁੰਦੀਆਂ। ਅੱਗੇ ਆਮ ਤੌਰ 'ਤੇ ਦਾਜ ਵਿੱਚ ਪੱਖੀਆਂ ਦਿੱਤੀਆਂ ਜਾਂਦੀਆਂ ਸੀਗੀਆਂ, ਦਾਜ ਵਿੱਚ ਪੱਖੀਆਂ ਦਿੱਤੀਆਂ ਜਾਂਦੀਆਂ ਅਤੇ ਉਹ ਕਹਿੰਦੇ ਸੀ ਦਾਜ ਅਧੂਰਾ, ਜਿੱਥੇ ਚਰਖਾ ਪੀੜ੍ਹੀ ਨਹੀਂ ਸੀ ਦਿੱਤੀ ਜਾਂਦੀ ਅਤੇ ਲੰਮੀਆਂ ਤੰਦਾਂ ਪਾਈਆਂ ਜਾਂਦੀਆਂ ਸੀ। ਪਿੰਡ ਦੀਆਂ ਬਜ਼ੁਰਗ ਲੇਡੀਆਂ ਸੱਥ ਵਿੱਚ ਇਕੱਠੀਆਂ ਹੋ ਕੇ ਨੱਚਦੀਆਂ ਸੀ, ਗਾਉਂਦੀਆਂ ਸੀ ਅਤੇ ਨਾਲ ਨਾਲ ਆਪਦਾ ਕੱਤਣ ਦਾ ਕੰਮ ਵੀ ਕਰਦੀਆਂ ਸੀਗੀਆਂ।
ਕੀ ਕਾਰਨ ਮੰਨਦੇ ਹੋ ਕਿ ਇਹ ਲੋਪ ਜਿਹੜਾ ਹੁੰਦਾ ਜਾ ਰਿਹਾ, ਸੱਭਿਆਚਾਰ ਲੋਪ ਹੁੰਦਾ ਜਾ ਰਿਹਾ ਅੱਜ?
ਜਿਹੜੀ ਹੁਣ ਦੀ ਲਾਈਫ ਹੈ ਕੰਪਿਊਟਰਾਈਜ਼ ਹੋ ਗਿਆ, ਹਰ ਕੋਈ ਕੰਪਿਊਟਰ 'ਤੇ ਆਉਂਦਾ ਜਾਂਦਾ, ਕੰਮ ਕਰਦਾ, ਕੰਪਿਊਟਰ ਔਨਲਾਈਨ ਕੰਮ ਹੋ ਗਿਆ। ਔਨਲਾਈਨ ਨੇ ਬੇੜਾ ਗਰਕ ਕਰਤਾ ਸਾਰਿਆਂ ਦਾ। ਲੋਕਾਂ ਦੀਆਂ ਨੌਕਰੀਆਂ ਘੱਟ ਗਈਆਂ, ਨੌਕਰੀਆਂ ਘਟਣ ਦੇ ਨਾਲ ਰੁਜ਼ਗਾਰ ਘੱਟ ਗਿਆ, ਲੋਕ ਵਿਹਲੇ ਫਿਰਦੇ ਨੇ। ਜਦ ਬੰਦਾ ਵਿਹਲਾ ਹੋਵੇ ਤਾਂ ਰੋਟੀ ਦਾ ਫਿਕਰ ਹੁੰਦਾ, ਨਾ ਕਿ ਬੋਲੀ ਨਹੀਂ ਔੜਦੀ। ਜਦੋਂ ਅੱਗੇ ਮਸਤ ਲੋਕ ਸੀ, ਨੱਚਦੇ ਸੀ, ਟੱਪਦੇ ਸੀ, ਬੋਲੀਆਂ ਪਾਉਂਦੇ ਸੀ। ਆਮ ਤੌਰ 'ਤੇ ਮੇਲਿਆਂ ਦੇਖੋ ਕਿਵੇਂ ਲੋਕ ਚਾਦਰੇ ਲਾ ਕੇ ਨੱਚਦੇ ਟੱਪਦੇ। ਵਿਸਾਖੀ ਨੂੰ ਵੀ ਤੇ ਨੇੜੇ ਪੰਮਿਆਂ ਦਾ ਮੇਲਾ ਲੱਗਦਾ, ਬਹੁਤ ਸਾਰੇ ਮੇਲਿਆਂ ਵਿੱਚ ਦੇਖੋ ਪਹਿਰਾਵਾ ਪਾ ਕੇ ਪੰਜਾਬੀ। ਸਾਡੇ ਪੰਜਾਬ ਦੇ ਲੋਕਾਂ ਦੀ ਇਹੀ ਪਹਿਚਾਣ ਆ। ਕੁੜੀਆਂ ਇੱਕ ਤਾਂ ਪੜ੍ਹ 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 ਲਿਖ ਗਈਆਂ, ਇੱਕ ਸਮੇਂ ਨੇ ਐਸਾ ਕਿ ਸਾਨੂੰ ਨੌਕਰੀਆਂ ਨਹੀਂ ਮਿਲਦੀਆਂ ਬੱਚਿਆਂ ਨੂੰ, ਬੱਚੇ ਬਾਹਰ ਨੂੰ ਬਹੀਰਾਂ ਘੱਤ ਕੇ ਚੱਲ ਪਏ ਨੇ।
ਕਿਵੇਂ ਸਾਂਭਿਆ ਜਾ ਸਕਦਾ ਇਸ ਸੱਭਿਆਚਾਰ ਨੂੰ, ਕੀ ਉਪਰਾਲਾ ਕੀਤਾ ਜਾ ਸਕਦਾ ਹੈ?
ਇਹ ਸਰਕਾਰਾਂ ਇਸ ਵੱਲ ਵਿਸ਼ੇਸ਼ ਧਿਆਨ ਦੇਣ, ਜਗ੍ਹਾ ਜਗ੍ਹਾ 'ਤੇ ਸਕੂਲ ਖੋਲ੍ਹਣ, ਉਹਨਾਂ ਨੂੰ ਮੋਟੀਵੇਟ ਕਰਨ ਵੀ ਹਾਂਜੀ ਤੁਸੀਂ ਬਾਹਰ ਨਾ ਜਾਓ, ਇੱਥੇ ਹੀ ਕੰਮ ਕਰੋ, ਰੁਜ਼ਗਾਰ ਦੇ ਸਾਧਨ ਪੈਦਾ ਕੀਤੇ ਜਾਣ। ਸਾਧਨ ਪੈਦਾ ਹੋਣਗੇ ਤਾਂ ਬੱਚੇ ਘੱਟ ਬਾਹਰ ਜਾਣਗੇ। ਜਦੋਂ ਪੇਟ 'ਚ ਰੋਟੀ ਨਹੀਂ ਤਾਂ ਆਵਾਜ਼ ਵੀ ਨਹੀਂ ਨਿਕਲਦੀ। ਜੇ ਰੋਟੀ ਨਹੀਂ ਬੱਚੇ ਕੋਲ ਤਾਂ ਫਿਰ ਤਾਂ ਕੁਛ ਨਾ ਸੋਚਦਾ। ਬਹੁਤ ਸਾਰੇ ਲੋਕ ਬੱਚੇ, ਯੰਗ ਏਜ ਦੇ ਬੱਚੇ ਨਸ਼ਿਆਂ ਦਾ ਸ਼ਿਕਾਰ ਹੋ ਰਹੇ ਨੇ। ਇਸ ਦਾ ਵੱਡਾ ਦੁੱਖ ਇਹ ਹੈ, ਬੱਚੇ ਇਕੱਲੇ ਇਕੱਲੇ ਬੱਚੇ ਨੇ ਜਿਹੜੇ ਕਿ ਹਰ ਰੋਜ਼ ਸੁਣਦੇ, ਖਬਰਾਂ 'ਚ ਪੜ੍ਹਦੇ, ਅੱਜ ਇੱਥੇ ਮੁੰਡਾ ਮਰ ਗਿਆ, ਅੱਜ ਉੱਥੇ ਮੁੰਡਾ ਮਰ ਗਿਆ ਟੀਕਾ ਲਾ ਕੇ। ਇਹਦਾ ਸਾਨੂੰ ਖਾਸ ਵਿਸ਼ੇਸ਼ ਧਿਆਨ ਰੱਖਣਾ ਚਾਹੀਦਾ।
ਜੀ ਬਿਲਕੁਲ। ਸੋ ਤਸਵੀਰਾਂ ਫਿਰ ਸਾਂਝੀਆਂ ਕਰ ਦਵਾਂ ਇੱਕ ਵਾਰ ਜਿਹੜੀਆਂ ਕਿ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜੀਆਂ ਮੁਟਿਆਰਾਂ ਨੇ, ਜਿਹੜੀਆਂ ਭੈਣਾਂ ਨੇ ਅੱਜ ਸੱਜ ਸਵਾਰ ਕੇ ਜਿਹੜੀਆਂ ਕਿ ਅੱਜ ਬੋਲੀਆਂ ਔਰ ਤੀਆਂ ਦਾ ਤਿਉਹਾਰ ਜਿਹੜਾ ਮਨਾਇਆ ਜਾ ਰਿਹਾ। ਬਜ਼ੁਰਗ ਮਾਤਾ ਵੀ ਇੱਥੇ ਮੌਜੂਦ ਹੈ। ਮਾਤਾ ਜੀ, ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਮਾਤਾ ਜੀ, ਅੱਜ ਇਸ ਤਿਉਹਾਰ ਤੇ ਪਹੁੰਚੇ ਹੋ, ਤੀਆਂ ਦਾ ਮਨਾਇਆ ਜਾ ਰਿਹਾ ਤਿਉਹਾਰ, ਕੀ ਕਹੋਗੇ? ਪਹਿਲਾਂ ਪੁਰਾਣੇ ਸਮੇਂ ਦੇ ਵਿੱਚ ਵੀ ਇਸ ਤਰ੍ਹਾਂ ਹੀ ਹੁੰਦਾ ਸੀਗਾ?
ਹਾਂ, ਇਸੇ ਤਰ੍ਹਾਂ ਹੀ ਹੁੰਦਾ ਸੀ ਬਹੁਤ।
ਕਿਸ ਤਰ੍ਹਾਂ ਦੀ ਬੋਲੀਆਂ ਪਾਈਆਂ ਜਾਂਦੀਆਂ ਸੀ?
ਹਾਂ, ਵਧੀਆ ਵਧੀਆ, ਜਿਵੇਂ ਆਪਾਂ ਪਾਈ ਜਾਂਦੇ, ਪੁਰਾਣੀਆਂ ਹੀ ਆ ਸਾਡੇ ਕੋਲ ਤਾਂ।
ਹਾਂਜੀ, ਅੱਜ ਬੋਲੀ ਪਾ ਕੇ ਸੁਣਾ ਦਿਓ ਜੀ ਕੋਈ, ਅੱਜ ਪੁਰਾਣੀ ਬੋਲੀ ਜਿਹੜੀ ਸੁਣਾਓ ਅੱਜ ਕੋਈ।
ਸੁਣਾ।
ਹਾਂਜੀ,
ਬੋਲੀਆਂ ਤਾਂ ਹੁਣ ਤੁਹਾਨੂੰ ਵੇਖ ਕੇ ਭੁੱਲ ਗਈ ਮੈਂ ਤਾਂ।
ਕੋਈ ਨਹੀਂ, ਕਦੀ ਬੋਲੀ ਕੋਈ ਹੋਵੇ ਪੁਰਾਣੀ ਬੋਲੀ ਜਿਹੜੀ ਆ ਪੁਰਾਣੇ ਸਮੇਂ ਦੇ ਵਿੱਚ ਪਾਈ ਜਾਂਦੀ ਸੀਗੀ ਸਾਉਣ ਮਹੀਨੇ 'ਚ, ਕਿਉਂਕਿ ਚਾਅ ਹੁੰਦਾ ਸੀਗਾ, ਵੇਟ ਕਰਦੇ ਸੀਗੀਆਂ, ਕਿਉਂਕਿ ਪੀਂਘਾਂ ਦੀਆਂ ਚੂੜੀਆਂ ਚੂੜੀਆਂ ਦਾ ਭਾਅ ਪੁੱਛਿਆ ਜਾਂਦਾ ਸੀ, ਕੁੜੀਆਂ ਦੇ ਸੀਨੇ ਵਿੱਚ ਚਾਅ ਰਹਿੰਦਾ ਸੀ ਇਸ ਚੀਜ਼ ਦਾ।
ਹਾਂ, ਬਹੁਤ ਆ ਹੁੰਦਾ, ਭੱਜੀਆਂ ਆਉਂਦੀਆਂ ਸਹੁਰਿਆਂ ਤੋਂ। ਅਸੀਂ ਤਾਂ ਆਪ ਉਦੋਂ ਤਾਂ ਰਿਵਾਜ ਸੀਗਾ ਹੀ ਸੀਗਾ, ਭੱਜੀਆਂ ਆਉਂਦੀਆਂ ਸੀਗੀਆਂ।
ਹਾਂਜੀ, ਕੀ ਕੀ ਮਹੱਤਵ ਹੈ?
ਹਾਂ,
ਮਹੱਤਵ ਨਹੀਂ ਕਈਆਂ ਨੂੰ ਪਤਾ ਹੁੰਦਾ ਕਿ ਤੀਆਂ ਦਾ ਤਿਉਹਾਰ ਆ, ਸਾਉਣ ਮਹੀਨੇ ਦੀ ਵੇਟ ਕੀਤੀ ਜਾਂਦੀ ਹੈ, ਕੀ ਮਹੱਤਵ ਆ, ਕਿਸ ਤਰ੍ਹਾਂ ਮਨਾਇਆ ਜਾਂਦਾ ਹੈ?
ਇੱਥੇ ਤਾਂ ਜਿਵੇਂ ਹੁਣ ਮਨਾ ਰਹੇ।
ਅੱਛਾ ਜੀ,
ਹਾਂ, ਵਧੀਆ ਲੱਗਦਾ ਸੀਗਾ ਉਦੋਂ।
ਇਹਨਾਂ ਕੋਈ ਹੋਰ ਵੀ ਇਤਿਹਾਸ ਜੁੜਿਆ ਹੋਇਆ ਵਾ, ਕੋਈ ਇਦਾਂ ਦਾ ਇਤਿਹਾਸ ਹੈ?
ਨਹੀਂ, ਬਸ ਜਾਂ ਬੋਲੀਆਂ ਜਾਂ ਪਰ ਤਮਾਚੇ ਤਮੂਚੇ ਜੇ ਲਾ ਲੈਂਦੀਆਂ ਸੀ।
ਹਾਂਜੀ,
ਹੁਣ ਦੀਆਂ ਕੁੜੀਆਂ ਜਾਣਦੀਆਂ ਨਹੀਂ, ਅਸੀਂ ਇਕੱਲੇ ਕਿਵੇਂ ਕਰੀਏ।
ਹੂੰ
ਹੁਣ ਦੀਆਂ ਕੁੜੀਆਂ ਤਾਂ ਇਹੋ ਜਿਹਾ ਕੁਛ ਗਾ ਲਾਉਂਦੀਆਂ ਹੀ ਨੀ।
ਹੂੰ ਜੀ।
ਹਾਂ,
ਹਾਂਜੀ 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 ਮੈਮ, ਦੋਸਤੋ ਜੀ, ਅੱਜ ਦਾ ਜਿਹੜਾ ਅ, ਮਨਾ ਰਹੇ ਹੋ, ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ, ਸੂਬੇ ਵਿੱਚ ਇਕੱਤਰਿਤ ਹੋਏ ਹੋ, ਅੱਜ ਕਾਫੀ ਹਾਰ ਸ਼ਿੰਗਾਰ ਕਰਕੇ ਤਿਆਰ ਹੋਏ ਹੋ।
ਸਿੰਮੀ ਨੂੰ ਪੁੱਛ ਲਾ।
ਕਰਦਾ ਕਰਦਾ ਹਾਂਜੀ, ਆਓ ਜੀ।
ਨੱਚਣ ਗਾਣ ਵਾਲਾ ਪ੍ਰੋਗਰਾਮ ਵਧੀਆ ਲੱਗਦਾ, ਤੀਆਂ ਦਾ ਤਿਉਹਾਰ ਹੈ, ਬਹੁਤ ਵਧੀਆ ਲੱਗਦਾ।
ਵੀ ਤੀਆਂ ਦਾ ਪ੍ਰੋਗਰਾਮ ਮਨਾਇਆ ਜਾਂਦਾ ਹਰ ਸਾਲ।
ਹਾਂਜੀ, ਹੋਰ।
ਹੋਰ ਕੀ ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ ਅੱਜ?
ਤੀਆਂ ਦਾ ਤਿਉਹਾਰ ਸਾਡਾ ਸੱਭਿਆਚਾਰਕ ਤਿਉਹਾਰ ਵਾ।
ਹਾਂਜੀ।
ਕੁੜੀਆਂ ਵਿਆਹੀਆਂ ਹੋਈਆਂ ਆਪਣੇ ਸਹੁਰਿਆਂ ਤੋਂ ਪੇਕਿਆਂ ਵਿੱਚ ਆਉਂਦੀਆਂ ਨੇ, ਤੀਆਂ ਮਨਾਉਂਦੀਆਂ ਨੇ ਤੇ ਆ ਕੇ ਆਪਣਾ ਦਿਲ ਦੀਆਂ ਭਾਵਨਾਵਾਂ ਨੂੰ ਪ੍ਰਗਟ ਕਰਦੀਆਂ ਨੇ।
ਹੂੰ ਹਾਂਜੀ
ਹਾਂਜੀ, ਤੇ ਇਹੀ ਆ ਕਿ ਆ ਕੇ।
ਇਹ ਮਹੀਨਾ ਬਣਾ ਮਨਾਇਆ ਗਿਆ ਹੈ। ਪਹਿਲੇ ਧੀਆਂ ਵਿਆਹੁੰਦੇ ਹੈ ਜਦੋਂ, ਤੇ ਸੱਸਾਂ ਪੇਕੇ ਨਹੀਂ ਸੀ ਭੇਜਦੀਆਂ, ਦੂਰ ਦੂਰ ਵਿਆਹੁੰਦੇ ਸੀਗੇ, ਕਦੇ ਕਦੇ ਆਣਾ ਮਿਲਦਾ ਸੀਗਾ ਉਹਨਾਂ ਨੂੰ। ਤੇ ਇਹ ਮਹੀਨਾ ਮਨਾਇਆ ਗਿਆ ਹੈ ਧੀਆਂ ਵਾਸਤੇ, ਜੋ ਪਹਿਲੇ ਵਿਆਹ ਦਾ ਸਾਵਣ ਮਹੀਨਾ ਆਊਗਾ, ਉਹ ਹਰ ਧੀ ਆਪਣੇ ਪੇਕਿਆਂ ਦੇ ਘਰ ਕੱਟੂਗੀ।
ਹੂੰ
ਇਸ ਲਈ ਇਹ ਧੀਆਂ ਦਾ ਤਿਉਹਾਰ ਮਨਾਇਆ ਜਾਂਦਾ ਹੈ। ਧੀਆਂ ਇਕੱਠੀਆਂ ਹੁੰਦੀਆਂ ਹੈ ਤੇ ਆਪਣੇ ਪੇਕਿਆਂ ਦੇ ਘਰ ਨੱਚਦੀਆਂ ਕੁੱਦਦੀਆਂ ਨੇ, ਫਿਰ ਉਹਨਾਂ ਨੂੰ ਸਹੁਰਿਆਂ ਦੇ ਚਲੇ ਜਾਣਾ ਹੁੰਦਾ ਹੈ।
ਕਿੰਨਾ ਕੁ ਉਡੀਕ ਰਹਿੰਦੀ ਹੈ ਲਗਾਤਾਰ ਇੱਕ ਸਾਲ ਬਾਅਦ ਜਿਹੜਾ ਕਿ ਗਿਆਰਾਂ ਮਹੀਨੇ ਲਗਾਤਾਰ ਹੁੰਦਾ ਹੈ, ਕਿੰਨੀ ਉਡੀਕ ਰਹਿੰਦੀ ਹੈ?
ਦੇਖੋ ਜੀ, ਜਦੋਂ ਸਾਵਣ ਚੱਲ ਜਾਂਦਾ ਹੈ, ਉਹ ਤੋਂ ਬਾਅਦ 'ਚ ਜਲਦੀ ਉਡੀਕ ਫੇਰ ਆਣੀ ਸ਼ੁਰੂ ਹੋ ਜਾਂਦੀ ਹੈ। ਹੁਣ ਇੱਕ ਸਾਲ ਦਾ ਇੰਤਜ਼ਾਰ ਕਰਨਾ ਪੈਣਾ ਹੈ। ਜਦੋਂ ਜਿਵੇਂ ਜਿਵੇਂ ਲਾਗੇ ਆਉਂਦਾ ਜਾਂਦਾ ਹੈ, ਉਵੇਂ ਖੁਸ਼ੀ ਵੀ ਵੱਧਦੀ ਜਾਂਦੀ ਹੈ। ਹਰ ਇੱਕ ਨੂੰ ਫਰੈਂਡਾਂ ਇੱਕ ਦੂਸਰੇ ਨੂੰ ਬੋਲਦੀਆਂ ਨੇ ਤੇ ਸਾਵਣ ਮਹੀਨਾ ਆਏਗਾ ਤਾਂ ਖੁਸ਼ੀ ਮਨਾਵਾਂਗੇ, ਤਿਆਰ ਹੁੰਦੀਆਂ ਨੇ, ਬੜਾ ਸ਼ੌਂਕ ਹੁੰਦਾ ਹੈ ਸਭ ਨੂੰ।
ਕੋਈ ਬੋਲੀ ਹੈ ਪੁਰਾਣੀ?
ਪੁਰਾਣੀ ਬੋਲੀ। ਸੋਹਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰਾ ਵਿਛੋੜੇ ਪਾਵੇ। ਸੋਹਣ ਵੀਰ ਇਕੱਠੀ ਭਾਦੋ ਚੰਦਰੀ ਵਿਛੋੜੇ ਪਾਵੇ, ਸੋਹਣ ਵੀਰ ਇਕੱਠੀਆਂ ਕਰੇ, ਚੰਦਰੀ ਵਿਛੋੜ। ਇਹ ਸਾਡੀ ਕੁੜੀ ਹੈ, ਇਹ ਨਨਾਣ ਹੈ ਸਾਡੀ। ਸਾਡੀ ਇਹ ਕੁੜੀ ਹੈ, ਨਨਾਣ ਹੈ, ਹਰ ਸਾਲ ਇਹੀ ਲਗਾਉਂਦੀ ਹੈ। ਇਹਨੂੰ ਦਸ ਸਾਲ ਹੋ ਗਏ, ਬਾਰਾਂ ਸਾਲ ਲਗਾਉਂਦੀ ਨੂੰ। ਸਾਨੂੰ ਮਤਲਬ ਹੁਣ ਇਹਦੇ ਤੇ ਮਾਣ ਹੈ ਵੀ ਇਸਨੇ ਲਗਾਉਣੀਆਂ, ਜੋ ਮਰਜ਼ੀ ਹੋਵੇ, ਇਹਨੀ ਧੀਆਂ ਲਗਵਾਉਣੀਆਂ ਲਗਵਾਉਣੀਆਂ। ਲੇਕਿਨ ਅੱਜ ਥੋੜਾ ਇੰਤਜ਼ਾਮ ਘੱਟ ਹੋਇਆ ਹੈ, ਬਾਰਿਸ਼ ਦਾ ਮੌਸਮ ਸੀਗਾ, ਬਾਰਾਂ ਇੱਕ ਵਜੇ ਬਾਰਿਸ਼ ਆ ਗਈ ਹੈ, ਉਹਦੇ ਕਰਕੇ, ਨਹੀਂ ਤਾਂ ਕਾਫੀ ਜ਼ਿਆਦਾ ਵੱਡਾ ਮਨਾਇਆ ਜਾਂਦਾ ਹੈ ਹਰ ਸਾਲ।
ਹਾਂਜੀ ਮੈਮ, ਨਾਰੀ ਚੇਤਨਾ ਦੇ ਪ੍ਰਧਾਨ ਹੋ, ਕਾਫੀ ਉਪਰਾਲਾ ਕਰਦੇ ਹੋ ਇਸ ਚੀਜ਼ ਵਿੱਚ।
ਹਾਂਜੀ, ਤੀਆਂ ਦਾ ਤਿਉਹਾਰ ਹਰ ਇੱਕ ਸਾਲ ਮਨਾਇਆ ਜਾਂਦਾ ਵਾ ਨਾਰੀ ਚੇਤਨਾ ਕਲੱਬ ਦੇ ਵਿੱਚ, ਡ੍ਰੀਮ ਪਾਰਕ ਦੇ ਵਿੱਚ ਹਮੇਸ਼ਾ ਲੱਗਦਾ ਵਾ।
ਕੀ ਕਹਿਣਾ ਚਾਹੁੰਦੇ ਹੋ ਅੱਜ ਅ, ਕਾਫੀ ਜਿਹੜਾ ਹਾਰ ਸ਼ਿੰਗਾਰ ਕਰਕੇ ਕੁੜੀਆਂ ਮੁਟਿਆਰਾਂ ਪਹੁੰਚੀਆਂ ਨੇ ਔਰ ਅੱਜ ਇਹ ਜਿਹੜਾ ਤਿਉਹਾਰ ਹੈ ਤੀਆਂ ਦਾ ਜਿਹੜਾ ਮਨਾਇਆ ਜਾ ਰਿਹਾ ਇਸ ਰੂਪ ਦੇ ਵਿੱਚ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਲੱਗਦਾ ਪਿਆ ਮੈਨੂੰ।
ਹੂੰ
ਕੁੜੀਆਂ ਇਕੱਠੀਆਂ ਕੀਤੀਆਂ ਨੇ, ਕੁੜੀਆਂ ਨੱਚਦੀਆਂ ਟੱਪਦੀਆਂ, ਖੁਸ਼ ਹੁੰਦੀਆਂ ਦਿਖਾਈ ਦਿੰਦੀਆਂ ਨੇ।
ਅ, ਸੋ ਬਿਲਕੁਲ ਜਿਹੜੀਆਂ ਕਿ ਮੈਂ ਤਸਵੀਰਾਂ ਫਿਰ ਇੱਕ ਵਾਰ ਦਿਖਾ ਦਵਾਂ ਕਿ ਇਸ ਤਰੀਕੇ ਦੇ ਨਾਲ ਜਿਹੜਾ ਕਿ ਅੱਜ ਡ੍ਰੀਮ ਪਾਰਕ ਦੇ ਵਿੱਚ ਜਿਹੜਾ ਕਿ ਅੱਜ ਇੱਕ ਤੀਆਂ ਦਾ ਤਿਉਹਾਰ ਨਾਰੀ ਚੇਤਨਾ ਕਲੱਬ ਦੇ ਵੱਲੋਂ ਜਿਹੜਾ ਕਿ ਅੱਜ ਇਹ ਮਨਾਇਆ ਜਾ ਰਿਹਾ। ਤਾਂ
ਹਾਂਜੀ, ਮੈਂ ਜ਼ਿਲ੍ਹਾ ਪ੍ਰਧਾਨ ਦਿਹਾਤੀ ਗੁਰਦੀਪ ਕੌਰ ਲੁਧਿਆਣਾ, ਜੋ ਕਿ ਇੱਥੇ ਆ ਕੇ ਬੜਾ ਵਧੀਆ ਲੱਗਦਾ ਵਾ। ਉਹ ਨਾਰੀ ਚੇਤਨਾ ਜੋ ਸਿੰਮੀ ਮੋਦਗਿੱਲ ਬਹੁਤ ਉਪਰਾਲਾ ਕਰਦੀ ਆ, ਬਹੁਤ ਕੋਸ਼ਿਸ਼ ਕਰਦੀ ਆ ਵੀ ਕਿਉਂਕਿ ਮੈਂ- ਸਾਡੇ ਕੋਲੇ ਟਾਈਮ ਨਹੀਂ ਹੁੰਦਾ ਇਸ ਤਰ੍ਹਾਂ ਅਰੇਂਜਮੈਂਟ ਕਰਨ ਦਾ। ਵਿਚ- ਵਿਚਾਰੀ ਬਹੁਤ ਹਿੰਮਤ ਕਰਦੀ ਆ। ਅਸੀਂ ਇਸ ਦੇ ਮੈਂਬਰ ਆ, ਇਸ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਹਰ ਤਰ੍ਹਾਂ ਅਸੀਂ ਇਹਦੇ ਨਾਲ ਮਦਦ ਦੇਣ ਨੂੰ ਤਿਆਰ ਆ। ਤੇ ਪਰ ਬਾਰਿਸ਼ ਕਈ ਦਿਨ ਦੀ ਬਹੁਤ ਹੋਣ ਕਰਕੇ ਅੱਜ ਅਸੀਂ ਪ੍ਰੋਗਰਾਮ ਬਹੁਤ ਵੱਡਾ ਕਰਨਾ ਚਾਹੁੰਦੇ ਸੀ, ਪਰ ਬਾਰਿਸ਼ ਕਰਕੇ ਥੋੜਾ ਹੋ ਨਹੀਂ ਸਕਿਆ।
ਕਲੱਬ ਵੱਲੋਂ ਜਿਹੜਾ ਕਿ ਹਰ ਸਾਲ ਜਿਹੜਾ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਹੈ, ਅੱਜ ਇਸ ਮੌਕੇ ਤੇ ਪਹੁੰਚੇ ਹੋ ਤੇ ਕੀ ਕਹਿਣਾ ਚਾਹੋਗੇ?
ਹਮ। ਇਹ ਸੱਭਿਆਚਾਰ ਆ ਸਾਡਾ, ਇਹ ਪ੍ਰਮੁੱਖ ਅੰਗ ਆ, ਜਿਵੇਂ ਗਿੱਧਾ, ਭੰਗੜਾ, ਤੀਆਂ ਸਾਡੀਆਂ ਭੈਣਾਂ ਦਾ। ਜਿਵੇਂ ਸ- ਵਿਆਹ ਹੋ ਜਾਂਦੇ ਨੇ, ਸਹੁਰੇ ਘਰ ਚਲੇ ਜਾਂਦੀਆਂ ਨੇ, ਵਾਪਸ ਪੇਕੇ ਆਉਂਦੀਆਂ ਨੇ, ਉਹ ਫਿਰ ਇਕੱਠੀਆਂ ਹੋ ਕੇ ਤੀਆਂ ਮਨਾਉਂਦੀਆਂ ਨੇ, ਆਪਸ ਵਿੱਚ ਗੱਲਾਂ ਕਰਦੀਆਂ ਨੇ ਤੇ ਇਹ ਇੱਕ ਪ੍ਰਮੁੱਖ ਅੰਗ ਆ ਸਾਡਾ ਤੀਆਂ ਦਾ।
ਤੇ ਅੱਜ ਇਸ ਮੁੱਖ ਤੌਰ ਤੇ ਪਹੁੰਚੇ, ਜਿਸ ਤਰ੍ਹਾਂ ਅੱਜ ਅ, ਦੇਖਿਆ ਜਾਂਦਾ ਕਿ ਪੁਰਾਣੇ ਸੱਭਿਆਚਾਰ ਦੇ ਵਿੱਚ ਵੀ ਪਹਿਲਾਂ ਵੀ ਇਸ ਤਰੀਕੇ ਨਾਲ ਮਨਾਈ ਜਾਂਦੀ ਹੈ ਤੀਆਂ, ਪਰ ਕਿਤੇ ਨਾ ਕਿਤੇ ਪੈਲਸ ਬੁੱਕ ਕੀਤੇ ਜਾਂਦੇ ਨੇ, ਕਿਤੇ ਨਾ ਕਿਤੇ ਜਿਹੜਾ ਕਿ ਸੱਭਿਆਚਾਰ ਅਲੋਪ ਹੁੰਦਾ ਜਾ ਰਿਹਾ, ਉਸ ਬਾਰੇ ਵੀ ਕੋਈ ਇਸ ਤਰ੍ਹਾਂ ਦਾ ਹੈ ਕੋਈ ਵਿਸ਼ੇਸ਼?
ਉਹ ਜਿਹੜੀ ਪੈਲਸ ਵਾਲੇ ਕੰਮ ਨੇ, ਉਹ ਤਾਂ ਫਾਰਮੈਲਟੀਆਂ ਨੇ, ਇੱਕ ਕਮਰਸ਼ੀਅਲ ਜਿਹਾ ਹੋ ਗਿਆ। ਜਿਹੜਾ ਹੁਣ ਪੈਲਸ 'ਚ ਆਪਾਂ ਚਲੇ ਜਾਂਦੇ ਹਾਂ, ਉੱਥੇ ਆਪਾਂ ਨੂੰ ਇਹੋ ਜਿਹੇ ਦਰਖਤ ਨਹੀਂ ਮਿਲਣੇ, ਪਿੱਪਲ ਨਹੀਂ ਮਿਲਣੇ। ਜ਼ਿਆਦਾਤਰ ਪਿੱਪਲ 'ਤੇ ਹੀ ਪੀਂਘਾਂ ਪੈਂਦੀਆਂ ਨੇ, ਗੁੱਡੀਆਂ ਪੀਂਘਾਂ। ਉਹ ਦੇਖੋ ਸਾਹਮਣੇ ਕੈਮਰਾ ਲਾਓ, ਉੱਧਰ ਦੇਖੋ ਬੱਚੇ ਪੀਂਘਾਂ ਝੂਟ ਰਹੇ ਆ। ਜਿਹੜੇ ਉਹ ਨੇ ਉਹ ਕਮਰਸ਼ੀਅਲ ਨੇ, ਉਹਨਾਂ 'ਚ ਅ, ਪਿੱਪਲ ਨਹੀਂ ਹੁੰਦੇ ਤੇ ਕੋਈ ਦਰਖਤ ਨਹੀਂ ਹੁੰਦੇ, ਪੇੜ, ਉਹਨਾਂ 'ਤੇ ਪੀਂਘ ਨਹੀਂ ਪੈ ਸਕਦੀ। ਉਹ ਛੋਟੇ ਛੋਟੇ ਝੂਲਿਆਂ 'ਚ ਉਹ ਝੂਲਦੇ ਨੇ।
ਸੋ ਅੱਜ ਇਸ ਮੌਕੇ ਤੇ ਨਾਰੀ ਚੇਤਨਾ ਕਲੱਬ ਦੇ ਜਿਸ ਤਰ੍ਹਾਂ ਪ੍ਰਧਾਨ ਹਰ ਸਾਲ ਉਪਰਾਲਾ ਕਰਦੇ ਨੇ ਮੈਡਮ ਸਿੰਮੀ ਮੋਦਗਿਲ ਜੀ, ਤਾਂ ਹੋਰ ਇਹਦੇ ਨਾਲ ਨਾਲ ਕਾਫੀ ਲੇਡੀਜ਼ਾਂ ਨਾਲ ਜੁੜੀਆਂ ਹੋਈਆਂ ਨੇ, ਕੀ ਉਹ ਮੈਸੇਜ ਇਸ ਪ੍ਰਤੀ?
ਹਾਂਜੀ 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 ਨਹੀਂ, ਬਹੁਤ ਵਧੀਆ ਮੈਸੇਜ ਆ। ਸਾਰੀਆਂ ਸਾਡੀ ਮੇਰੀਆਂ ਭੈਣਾਂ ਨੇ, ਮੇਰੇ ਆ ਬਜ਼ੁਰਗ ਖੜ੍ਹੇ ਨੇ, ਆਂਟੀ ਨੇ ਤੇ ਹੋਰ ਇੱਧਰ ਭਰਾ ਖੜ੍ਹੇ ਆ ਸਾਰੇ। ਕੋਈ ਅਜੇ ਗੱਲ ਨਹੀਂ, ਬਹੁਤ ਵਧੀਆ ਮੈਸੇਜ ਆ। ਬੱਚਿਆਂ ਨੂੰ ਜੋੜਨਾ, ਜਿਹੜੇ ਨਵੇਂ ਬੱਚੇ ਨੇ, ਛੋਟੇ ਨੇ, ਉਹਨਾਂ ਲਈ ਪਤਾ ਲੱਗਦਾ, ਸਾਡੇ ਸੱਭਿਆਚਾਰ ਦਾ ਪਤਾ ਲੱਗਦਾ।